ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਬਹੁਤ ਹੀ ਖੁਸ਼ੀ ਦੀ ਖਬਰ ਸੁਣਾਉਣ ਲੱਗੇ ਆ ਤੇ ਆਪਾਂ ਖੜੇ ਆ AS automobile ਤੇ ਸਰਦਾਰ ਗੁਰਿੰਦਰਪਾਲ ਸਿੰਘ ਜੀ ਹੁਣੀ, ਸਿੱਧੂ ਸਾਹਿਬ ਹੋਣਾ ਦੇ ਮੋਟਰਸਾਈਕਲਾਂ ਦਾ, ਜਿਹੜਾ ਨਵੇਂ ਮੋਟਰਸਾਈਕਲ ਦਾ, ਹੀਰੋ ਹੋਂਡਾ ਮੋਟਰਸਾਈਕਲ ਦਾ ਸ਼ੋਰੂਮ ਆ। ਤੇ 2 ਕੁ ਮਹੀਨੇ ਪਹਿਲਾਂ ਗੱਲ ਹੋਈ ਸੀ ਸਾਡੇ ਸਤਿਕਾਰਯੋਗ ਡਾਇਰੈਕਟਰ ਸਤੀਸ਼ ਸ਼ਰਮਾ ਜੀ ਹੋਣਾ ਨਾਲ ਤੇ ਬੇਨਤੀ ਉਹਨਾਂ ਨੂੰ ਕੀਤੀ ਸੀ ਵੀ ਸਰ, ਸਾਨੂੰ ਨਾ ਬੂਟਿਆਂ ਦੀ ਢੋਆ ਢੁਆਈ ਵਾਸਤੇ ਇੱਕ motorcycle ਰੇੜਾ ਚਾਹੀਦਾ। ਤੇ ਉਹ ਕਹਿੰਦੇ ਵੀ ਸਤਪਲੇ ਕਿੱਡੀ ਗੱਲ ਆ, ਨਾਲ ਦੀ ਨਾਲ ਉਹਨਾਂ ਨੇ ਸਿੱਧੂ ਸਾਹਿਬ ਹੋਣਾ ਨੂੰ ਫੋਨ ਕੀਤਾ। ਤੇ ਆਹ ਤੁਸੀਂ, ਮੈਂ ਕਹਾਂ ਵੀਰ ਨੂੰ ਕਹੂੰਗਾ ਵੀ ਜਾਂਟੇ ਮਾੜਾ ਜਿਹਾ ਸਾਰਾ ਦਿਖਾ ਦੇ ਵੀ ਆਹ motorcycle ਰੇੜਾ। ਤੇ ਸਿੱਧੂ ਸਾਹਿਬ ਹੋਣਾ ਨੇ ਨਾਲ ਦੀ ਨਾਲ ਕਿਹਾ ਵੀ ਆਪਾਂ ਨੂੰ ਥੋੜਾ ਸਮਾਂ ਇਹਨੂੰ ਜਿੰਨਾ ਕੁ ਲੱਗਦਾ ਉਹਨਾਂ ਬਣਾਉਣ ਨੂੰ ਉਹਨਾਂ ਨੂੰ ਟਾਈਮ ਲੱਗਿਆ। ਇਹਨਾਂ ਨੇ ਪਹਿਲੇ ਬੋਲ ਹੀ ਉਹ ਸਾਰਾ motorcycle ਤਿਆਰ ਕਰਕੇ ਤੇ ਰੇੜਾ ਤਿਆਰ ਕਰਕੇ ਅੱਜ ਜਿਹੜਾ ਵਣ ਮਹੋਤਸਵ ਦੇ ਦਿਨ ਸ਼ੁਰੂ ਹੋ ਰਹੇ ਨੇ, ਜੁਲਾਈ ਦੀ 2 ਤਰੀਕ ਆ, ਤੇ ਅੱਜ ਗ੍ਰੀਨ ਪੰਜਾਬ ਮਿਸ਼ਨ ਟੀਮ ਨੂੰ ਡੋਨੇਟ ਕਰ ਰਹੇ ਨੇ। ਸਿੱਧੂ ਸਾਹਿਬ, ਕੀ ਕਹੋਗੇ?
ਮੈਂ ਤਾਂ ਤੁਹਾਡਾ, ਹਰਪਾਲ ਜੀ, ਤੁਹਾਡੀ ਟੀਮ ਦਾ ਬਹੁਤ ਵੱਡਾ ਉਪਰਾਲਾ ਹੈ, ਜਿਹੜਾ ਤੁਸੀਂ ਲੋਕਾਂ ਦੀ ਸਿਹਤ ਦਾ ਖਿਆਲ ਰੱਖ ਰਹੇ ਹੋ, ਕਿਉਂਕਿ ਜੇ ਆਪਾਂ ਸਾਰਿਆਂ ਦੀ ਸੋਚ ਇਹ ਹੋਵੇ ਵੀ ਆਪਾਂ ਬੂਟੇ ਲਾਉਣੇ ਆ, ਲਾਉਣੇ ਵੀ ਪਲੱਸ ਬਚਾਉਣੇ ਆ, ਤਾਂ ਦੇਖੋ ਸਾਡੀ ਜਿਹੜੀ ਹੈਗੀ ਆ ਹਵਾ ਸ਼ੁੱਧ ਹੋਊਗੀ, ਉਹਦੇ ਨਾਲ ਬੰਦਾ ਤੰਦਰੁਸਤ ਰਹਿੰਦਾ। ਤੇ ਤੁਸੀਂ ਤਾਂ ਮਤਲਬ ਸਾਰੀ ਤੁਹਾਡੀ ਟੀਮ ਇਸ ਵਾਸਤੇ ਸਮਰਪਿਤ ਹੀ ਹੋ। ਮੈਂ ਦੇਖਦਾ ਵੀ ਰੋਜ਼ ਤੁਸੀਂ ਕਿਤੇ ਨਾ ਕਿਤੇ ਇਸ ਪ੍ਰੋਜੈਕਟ ਵਾਸਤੇ ਕਿਤੇ ਬੂਟੇ ਲਾ ਰਹੇ ਹੋ, ਕਿਤੇ ਜਗ੍ਹਾ ਤੁਸੀਂ ਲੈ ਰਹੇ ਹੋ, ਲੋਕਾਂ ਨੂੰ ਇਹਦੇ ਵਾਸਤੇ ਤੁਸੀਂ ਤਿਆਰ ਕਰਦੇ ਹੋ। ਬਹੁਤ ਬੰਦੇ ਤੁਹਾਡੇ ਨਾਲ ਜੁੜੇ ਹੋਏ। ਸਾਡਾ ਤਾਂ ਇਹ ਉਪਰਾਲਾ ਮਾੜਾ ਜਿਹਾ, ਛੋਟਾ ਜਿਹਾ ਉਪਰਾਲਾ ਹੈ, ਕੋਈ ਬੜਾ ਵੱਡਾ ਨਹੀਂ ਹੈ, ਪਰ ਫਿਰ ਵੀ ਅਸੀਂ ਤੁਹਾਡੇ ਨਾਲ ਹੈ। ਜਦੋਂ ਵੀ ਸਾਨੂੰ ਤੁਸੀਂ ਕਦੇ ਵੀ ਸਾਨੂੰ ਹੁਕਮ ਕਰੋਗੇ ਕੋਈ ਵੀ ਸੇਵਾ ਵਾਸਤੇ, ਅਸੀਂ ਹਮੇਸ਼ਾ ਤੁਹਾਡੇ ਨਾਲ ਹੈ। ਔਰ ਮੈਂ ਤੁਹਾਡਾ ਜਿਹੜਾ ਇਹ ਕੰਮ ਹੈ ਉਹਨੂੰ ਐਪਰੀਸ਼ੀਏਟ ਕਰਦਾ ਵੀ ਲੋਕਾਂ ਨੂੰ ਵੀ ਤੁਹਾਡਾ ਸਹਿਯੋਗ ਦੇਣਾ ਚਾਹੀਦਾ ਕਿ ਬੂਟੇ ਆਪ ਵੀ ਲਾਉਣ, ਅੱਗੇ ਲਵਾਉਣ ਵੀ। ਤੇ ਇਹਦੇ ਨਾਲ ਜਿਹੜਾ ਆਪਣਾ ਪੰਜਾਬ ਹੈ, ਇਹ ਜਿਹੜਾ ਹੈਗਾ ਬੜਾ ਸੋਹਣਾ ਬਣ ਸਕਦਾ ਹੈ। ਜਿਵੇਂ ਆਪਾਂ ਪਾਣੀ ਦਾ ਲੈਵਲ ਘਟਦਾ ਜਾ ਰਿਹਾ, ਪਾਣੀ ਤਾਂ ਹੀ ਉੱਪਰ ਆਊਗਾ ਜੇ ਬਾਰਿਸ਼ਾਂ ਹੋਣਗੀਆਂ, ਬਾਰਿਸ਼ਾਂ ਬੂਟਿਆਂ ਨਾਲ ਹੋਣਗੀਆਂ। ਇਸ ਕਰਕੇ ਤੁਹਾਡੇ ਤਾਂ ਸਾਰਿਆਂ ਨੂੰ, ਲੋਕਾਂ ਨੂੰ ਧੰਨਵਾਦੀ ਹੋਣਾ ਚਾਹੀਦਾ ਤੇ ਤੁਸੀਂ ਇਸ ਕੰਮ ਵਾਸਤੇ ਲੱਗੇ ਹੋਏ ਹੋ। ਤੇ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਇਸ ਕੰਮ ਨੂੰ, ਜਿਹੜਾ ਪ੍ਰੋਜੈਕਟ ਨੂੰ ਫੜਿਆ ਹੋਇਆ, ਉਹ 'ਚ ਪੂਰੇ ਦਿਲੋਂ ਜਾਨ ਨਾਲ ਲੱਗੇ ਹੋਏ ਹੋ। Thank you.
ਸੋ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਹੋਣਾ ਦਾ, ਤੇ ਤੁਸੀਂ ਵੀ ਸਿੱਧੂ ਸਾਹਿਬ ਹੋਣਾ ਦਾ ਧੰਨਵਾਦ। ਜਿੰਨੇ ਵੀ ਵਾਤਾਵਰਨ ਪ੍ਰੇਮੀ ਹੋ, ਨੇਚਰ ਲਵਰ ਹੋ, ਸਾਡੇ ਪੇਜ ਨਾਲ ਜੁੜੇ ਹੋਏ ਹੋ ਜਾਂ ਨਿੱਜੀ ਤੌਰ ਤੇ ਸਾਡੇ ਨਾਲ ਜੁੜੇ ਹੋਏ ਹੋ, ਤੇ ਸਾਰੇ ਕਮੈਂਟਾਂ ਰਾਹੀਂ ਜਰੂਰ ਸਿੱਧੂ ਸਾਹਿਬ ਦਾ ਧੰਨਵਾਦ ਕਰਿਓ ਤੇ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਕਿ ਹੋਰ ਵੀ ਵੀਰਾਂ ਦਾ ਹੌਸਲਾ ਹੋਵੇ ਕਿ ਆਪਾਂ ਵਾਤਾਵਰਨ ਲਈ ਕੁਛ ਨਾ ਕੁਛ ਕਰਨਾ ਤੇ ਕਰਨਾ ਪੈਣਾ ਮਿੱਤਰੋ। ਤੇ ਜਿਨ੍ਹਾਂ ਨੂੰ ਨਵੇਂ motorcycle ਦੀ ਜ਼ਰੂਰਤ ਹੋਵੇ ਤੇ ਉਹ ਹੀਰੋ ਹਾਂਡਾ ਏਜੰਸੀ ਆ ਜੀ ਸਿੱਧੂ ਸਾਹਿਬ ਹੋਣਾਂ ਦੀ, ਤੇ ਇਹ ਸਿੱਧੂ ਆਟੋਮੋਬਾਈਲਸ ਸ਼ੇਰਪੁਰੇ ਚੌਂਕ ਤੋਂ ਜਸਟ ਪਹਿਲਾਂ ਆਪਾਂ ਬੱਸ ਸਟੈਂਡ ਤੋਂ ਜਦੋਂ ਮੋਗੇ ਨੂੰ ਜਾਂਦੇ ਆ ਆਉਂਦੀ ਆ, ਤੇ ਜਿਨ੍ਹਾਂ ਨੂੰ ਮੋਟਰਸਾਈਕਲਾਂ ਦੀ ਲੋੜ ਹੋਵੇ ਉਹ ਵੀ ਇੱਥੇ ਪਹੁੰਚੋ। ਤੇ ਇਹ ਜਿਹੜਾ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਐਡਾ ਵੱਡਾ। ਚੰਨ ਕੁਛ ਕਹਿਣਾ ਚਾਹੁੰਦੇ ਆ, ਚੰਨ ਵੀਰੇ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ, ਦੇਖੋ ਸਿੱਧੂ ਸਾਹਿਬ ਨੂੰ ਤਾਂ ਸਾਰੇ ਜਾਣਦੇ ਹੀ ਆ, ਇੱਕ ਭਾਵਨਾ ਹੋਣੀ ਚਾਹੀਦੀ ਆ ਕੰਮ ਕਰਨ ਦੀ। ਹੁਣ ਜੇ ਆਪਾਂ ਗੱਲ ਕਰੀਏ, ਵੈਸੇ ਤਾਂ ਕਿਸੇ ਨੂੰ ਵੀ ਮਨਾ ਨਹੀਂ ਕਰਦੇ ਕਿ ਸਮਾਜ ਸੇਵਾ ਦਾ ਜੇ ਗੱਲ ਕਰੀਏ, ਸਮਾਜ ਸੇਵਾ ਦੀ ਛੋਟੀ ਜਿਹੀ ਗੱਲ ਆ। ਇੱਕ ਵੱਡੀ ਗੱਲ ਇਹ ਹੈ ਕਿ ਦੇਖੋ ਸਾਹਮਣੇ ਤੇ ਆਸੇ-ਪਾਸੇ ਕਿੰਨੀ ਹਰਿਆਵਲ ਸਿੱਧੂ ਸਾਹਿਬ ਨੇ ਕੀਤੀ ਹੋਈ ਆ।
ਹਾਂ, ਮਾੜੀ ਜਿਹੀ ਦਿਖਾ।
ਮੇਨ ਗੱਲ ਸਭ ਤੋਂ ਵੱਡੀ ਇਹ ਆ, ਇਹ ਉਹ ਪੁਲ ਆ ਜਿੱਥੇ ਐਵੇਂ ਲੰਡਰ ਬੂਟੇ ਉੱਗੇ ਹੁੰਦੇ ਤੇ ਬੁਰੇ ਲੱਗਦੇ ਆ, ਪਰ ਇੱਥੇ ਦੇਖੋ ਕਿੰਨਾ ਸੋਹਣਾ ਫੁੱਲਾਂ ਵਾਲੇ ਬੂਟੇ ਆ ਤੇ ਜਿੰਨਾ ਇਹਨਾਂ ਦਾ ਆਸਾ ਪਾਸਾ ਉਹ ਸਾਰਾ ਹਰਿਆ ਭਰਿਆ ਕੀਤਾ ਹੋਇਆ। ਇਹ ਜੇ ਆਪਾਂ ਵਾਤਾਵਰਨ ਨੂੰ ਹਰਿਆ ਭਰਿਆ ਕਰਾਂਗੇ ਤੇ ਆਪਾਂ ਆਪ ਖੁਦ ਵੀ ਹਰਿਆ ਭਰਿਆ ਹੋਵਾਂਗੇ। ਜੇ ਅੰਦਰੋਂ ਹਰੇ ਭਰੇ ਤਾਂ ਹੀ ਹੋਵਾਂਗੇ, ਜੇ ਇਹ ਹਰੇ ਭਰੇ ਆ। ਇਹ ਦੋਨੇ ਚੀਜ਼ਾਂ ਇੱਕ ਨਾਲ ਅਟੈਚ ਆ। ਦੇਖੋ ਹਰ ਟਾਈਮ ਹਾਜ਼ਰ ਆ ਕਿਸੇ ਵੀ ਸੇਵਾ ਦੇ ਲਈ, ਕਿਉਂਕਿ ਸਮਾਜ ਸੇਵੀ ਇਹਨਾਂ ਦਾ ਕੰਮ ਹੀ ਇਹ ਆ, ਸੁਧਾਰਨਾ, ਜਨਤਾ ਨੂੰ ਸੁਧਾਰਨਾ, ਲੋਕਾਂ ਨੂੰ ਸੁਧਾਰਨਾ।
ਬਿਲਕੁਲ ਜੀ।
ਜਿੱਥੇ ਕਿਸੇ ਚੀਜ਼ ਦੀ ਲੋੜ ਆ ਇਹ ਖੜੇ ਹੁੰਦੇ ਆ। ਤੇ ਸਭ ਤੋਂ ਵਧੀਆ ਗੱਲ ਆ ਕਿ ਇਹਨਾਂ ਨੇ ਆਪਣਾ ਆਸਾ ਪਾਸਾ ਹਰਾ ਭਰਿਆ ਰੱਖਿਆ ਤੇ ਆਪ ਵੀ ਹਰੇ ਭਰੇ। ਧੰਨਵਾਦ।
ਮੈਮ, ਦੋ ਸ਼ਬਦ ਜ਼ਰੂਰ।
ਬਹੁਤ ਬਹੁਤ ਸਰ ਤੁਹਾਡਾ ਪਹਿਲਾਂ ਤਾਂ ਧੰਨਵਾਦ, ਤੁਸੀਂ ਸਾਡਾ ਸਾਥ ਦਿੱਤਾ ਇਹ ਪੌਦੇ ਲਗਾ ਕੇ। ਜਦੋਂ ਅਸੀਂ ਇੱਥੇ ਲੰਘਦੇ ਹਾਂ, ਸਾਡਾ ਮੂੰਹ ਵੀ ਐਨ ਖੁਸ਼ਹਾਲ ਹੋ ਜਾਂਦਾ ਦੇਖ ਕੇ, ਵੀ ਕਿ ਨਹੀਂ ਪਤਾ ਲੱਗਦਾ, ਪਤਾ ਲੱਗਦਾ ਵੀ ਜਿੱਥੇ ਬੂਟੇ ਆ ਉੱਥੇ ਸਰ ਦਾ ਉਹ ਹੈ ਪੌਦੇ।
ਹਾਂ,
ਪਹਿਲਾਂ ਤਾਂ ਤੁਹਾਡਾ ਉਹਦੇ ਕਰਕੇ ਬਹੁਤ ਬਹੁਤ thanks, ਤੁਸੀਂ ਸਾਡਾ ਸਾਥ ਦਿੱਤਾ। ਦੂਜਾ, ਜਿੱਥੇ ਵੀ ਸਾਨੂੰ ਕੋਈ ਪ੍ਰੋਬਲਮ ਪੈਂਦੀ ਹੈ, ਤੁਸੀਂ ਸਾਡਾ ਸਾਥ ਦਿੰਦੇ ਆ, ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਨੂੰ ਇੰਨੀ ਆਸ ਹੈ ਕਿ ਜਦੋਂ ਵੀ ਸਾਨੂੰ ਜ਼ਰੂਰਤ ਪੈਂਦੀ ਹੈ, ਅਸੀਂ ਤੁਹਾਡੇ ਕੋਲ ਆਉਂਦੇ ਹਾਂ, ਤੁਸੀਂ ਪੂਰੇ ਕਰਦੇ ਆ।
ਤੇ ਡਿੰਪਲ ਵੀਰ ਜੀ, ਤੁਸੀਂ ਵੀ ਦੋ ਸ਼ਬਦ ਜ਼ਰੂਰ।
ਅੱਜ ਇੱਥੇ ਆਏ ਅਸੀਂ, ਸਾਨੂੰ ਇੱਕ ਤਾਂ ਬਹੁਤ ਖੁਸ਼ੀ ਹੋਈ ਕਿ ਸਤਪਾਲ ਭਾਜੀ ਬਹੁਤ ਪਿਛਲੇ ਲੰਮੇ ਸਮੇਂ ਤੋਂ ਲੱਗੇ ਹੋਏ ਆ ਕਿ ਆਮ ਲੋਕ ਜਿਹੜੇ ਆਪਾਂ ਲੋਕ ਆ ਕਿ ਆਪਾਂ ਨੂੰ ਸਾਫ਼ ਸੁਥਰੀ ਹਵਾ ਮਿਲ ਸਕੇ। ਉਹ ਕਿਵੇਂ ਮਿਲੂਗੀ? ਉਹ ਬੂਟਿਆਂ ਨਾਲ ਮਿਲੂਗੀ। ਹੁਣ ਮੈਂ ਪਿੱਛੇ ਜੇ ਮਨਾਲੀ ਦੇ ਟੂਰ ਤੇ ਜਾ ਕੇ ਆਇਆ ਸੀ ਤੇ ਉਸ ਤੋਂ ਬਾਅਦ ਅਸੀਂ ਉੱਥੇ ਚਲੇ ਗਏ ਰੋਹਤਾਂਗ। ਜਦੋਂ ਉੱਪਰ ਨੂੰ ਗਏ, ਉੱਥੇ ਆਕਸੀਜਨ ਦੀ ਬਹੁਤ ਕਮੀ ਸੀ। ਜਦੋਂ ਮੈਂ ਉੱਥੇ ਲੋਕਲ ਬੰਦਿਆਂ ਨਾਲ ਗੱਲ, ਵੈਸੇ ਜਿਵੇਂ ਆਪਾਂ ਕਰਦੇ ਹਾਂ ਆਮ ਹੀ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਇੱਥੇ ਬੂਟੇ ਬਹੁਤ ਘੱਟ ਨੇ। ਜੇ ਬੂਟੇ ਘੱਟ ਨੇ ਤਾਂ ਕਰਕੇ ਇੱਥੇ ਆਕਸੀਜਨ ਦੀ ਕਮੀ ਆ। ਤੇ ਉਹੀ ਹੁਣ ਆਉਣ ਵਾਲੇ ਸਮੇਂ 'ਚ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਤਕਰੀਬਨ ਬੂਟੇ ਘਟਣ ਲੱਗੇ ਹੋਏ ਸੀ, ਪਰ ਆਹ ਭਾਜੀ ਉਹਨਾਂ ਨੇ ਇੱਕ ਬੀੜਾ ਚੁੱਕਿਆ ਜਿਹੜਾ ਪੰਜਾਬ ਨੂੰ ਹਰਿਆ ਭਰਿਆ, ਕਹਿੰਦੇ 33% ਜਿਹੜਾ ਧਰਤੀ ਦਾ ਹਿੱਸਾ ਉਹ ਹਰਿਆ ਭਰਿਆ ਹੋਣਾ ਚਾਹੀਦਾ। ਉਹ ਮਿਸ਼ਨ ਦੇ ਉੱਤੇ ਲੱਗੇ ਹੋਏ ਨੇ। ਆਪਾਂ ਸਾਰਿਆਂ ਨੂੰ ਚਾਹੀਦਾ ਸਾਥ ਦੇਣਾ। ਇੱਕ ਤਾਂ ਹੁੰਦਾ ਬੂਟਾ ਲਗਾ ਕੇ ਭੁੱਲ ਜਾਣਾ, ਪਰ ਉਹਨੂੰ ਪਾਲਣਾ ਸਭ ਤੋਂ ਵੱਡੀ ਜ਼ਿੰਮੇਵਾਰੀ ਆ। ਮੈਂ ਸਾਰਿਆਂ ਨੂੰ ਇਹ ਕਹੂੰਗਾ, ਜੇ ਤੁਸੀਂ ਬੂਟਾ ਲਗਾਉਂਦੇ ਹੋ ਨਾ, ਉਹਦੀ ਦੇਖਭਾਲ ਜ਼ਰੂਰ ਕਰਿਆ ਕਰੋ। ਧੰਨਵਾਦ।
ਜੀ ਸਰ, ਤੁਸੀਂ ਵੀ ਦੋ ਸ਼ਬਦ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਦਾਰ ਗੁਰਿੰਦਰਪਾਲ ਸਿੰਘ ਸਿੱਧੂ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਵਾਤਾਵਰਨ ਨੂੰ ਬਚਾਉਣ ਲਈ ਸਹਿਯੋਗ ਕਰ ਰਹੇ ਆ, ਕਿਉਂਕਿ ਭਾਰਤ ਜਾਂ ਪੰਜਾਬ ਇੱਕ ਉਹ ਦੇਸ਼ ਆ ਜਿਸ ਦੀ ਆਬਾਦੀ ਦੁਨੀਆ ਦੇ ਵਿੱਚ ਸਭ ਤੋਂ ਇੱਕ ਨੰਬਰ ਤੇ ਆ। ਹਰ ਇੱਕ ਬੰਦੇ ਨੇ ਆਕਸੀਜਨ ਖਾਣੀ ਹੈ ਤੇ ਕਾਰਬਨ ਡਾਈਆਕਸਾਈਡ ਛੱਡਣੀ ਆ। ਉਧਰੋਂ ਵਹੀਕਲ ਦੀ ਗਿਣਤੀ ਬਹੁਤ ਵੱਧ ਗਈ, ਉਹਨਾਂ ਨੇ ਵੀ ਕਾਰਬਨ ਡਾਈਆਕਸਾਈਡ ਛੱਡਣੀ ਆ, ਉਹਨਾਂ ਗਲੋਬਲ ਵਾਰਮਿੰਗ ਹੋਊਗੀ, ਜਿਹੜੇ ਸਮੁੰਦਰਾਂ ਲਾਗੇ ਸਮੁੰਦਰਾਂ ਪਾਣੀ ਦਾ ਲੈਵਲ ਵਧੂਗਾ, ਹੜ੍ਹ ਆਉਣ ਦਾ ਖਤਰਾ ਹੁੰਦਾ। ਪਹਾੜਾਂ ਤੇ ਲੈਂਡ ਸਲਾਈਡਿੰਗ ਹੋ ਰਹੀ ਆ, ਉੱਥੇ ਰੁੱਖਾਂ ਦੀ ਗਿਣਤੀ ਘਟ ਗਈ। ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ, ਲਾ ਕੇ ਬਚਾਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਹਾਡਾ ਹੁਣ ਜ਼ਿੰਮੇਵਾਰੀ ਜਿਹੜੀ ਸਿੱਧੂ ਸਾਹਿਬ ਨੇ ਆਪਣੀ ਨਿਭਾਤੀ, ਸਾਡੀ ਸ਼ੁਰੂ ਹੋ ਗਈ ਆ ਤੇ ਤੁਹਾਡੀ ਇਸ ਵੀਡੀਓ ਨੂੰ ਸ਼ੇਅਰ ਕਰਕੇ, ਕਮੈਂਟ ਕਰਕੇ ਵਧਾਈ ਦੇਣੀ, ਧੰਨਵਾਦ ਕਰਨਾ, ਇਹ ਤੁਹਾਡੀ ਜ਼ਿੰਮੇਵਾਰੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ।